ਗਿੱਦੜਬਾਹਾ ਦੇ ਵਿੱਚ ਜਿਹੜਾ ਰਾਜੇ ਦਾ ਕਿਲ੍ਹਾ ਸੀ, ਬੜਾ ਮਜ਼ਬੂਤ ਸੀ ਤੇ ਉਹਦੀਆਂ ਨੀਆਂ ਵੀ ਬੜੀਆਂ ਮਜ਼ਬੂਤ ਸੀ।
ਹਾਂਜੀ, ਹਾਂਜੀ।
ਵੀ ਉਹਨੂੰ ਫਤਿਹ ਕਰਨਾ, ਉਹ ਕਿਲ੍ਹੇ ਨੂੰ ਢਾਉਣਾ, ਵੀ ਤੁਸੀਂ ਇਹ ਕੀ ਕਰਾਮਾਤ ਕੀਤੀ ਹੈ ਵੀ ਜਿਹੜਾ ਤੁਸੀਂ ਇਸ ਗੱਲ 'ਚ ਕਾਮਯਾਬ ਹੋਏ ਹੋ, ਤੁਸੀਂ ਰਾਜੇ ਦਾ ਕਿਲ੍ਹਾ ਫਤਿਹ ਕਰ ਲਿਆ?
ਕਰਾਮਾਤ ਅਸੀਂ ਤਾਂ ਕੁਛ ਨਹੀਂ ਕਰੀ, ਰਲ ਮਿਲ ਕੇ ਸਾਰੇ ਭਰਾਵਾਂ ਨੇ, ਪਬਲਿਕ ਨੇ ਹੀ ਕਰੀ ਹੈ ਜੀ। ਉਹਦੇ ਕਈ ਫੈਕਟਰ ਸੀਗੇ ਜੀ। ਢਿੱਲੋਂ ਸਾਹਿਬ ਦੀ ਇੱਕ ਤਾਂ ਨਰਮਾਈ, ਹਮਦਰਦੀ ਸੀ ਲੋਕਾਂ 'ਚ ਜੀ। ਇੱਕ ਜੋ ਵੀ ਇਹਨਾਂ ਦਾ ਵਰਤਾਰਾ ਸੀ ਲੋਕਾਂ 'ਚ ਜੀ, ਮਿਲਣਸਾਰ ਸੀਗਾ ਜੀ। ਇੱਕ ਹਮਦਰਦੀ ਕਰਕੇ ਹੀ ਸਾਰਾ ਕੁਝ ਹੋਇਆ ਜੀ। ਇੱਕ ਸਰਕਾਰ ਦਾ ਫੈਕਟਰ ਵੀ ਸੀ ਜੀ, ਮੌਜੂਦਾ ਸਰਕਾਰ ਆ ਜੀ, ਸਹੀ ਵੋਟ ਪਾਈ ਆ ਲੋਕਾਂ ਨੇ ਵੀ 2.5 ਸਾਲ ਸਰਕਾਰ ਦੇ ਆ ਜੀ, ਡਿਵੈਲਪਮੈਂਟ ਹੋ ਜੂ ਹਲਕੇ ਦੀ ਜੀ।
ਮਤਲਬ ਲੋਕ ਜਿਹੜੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਲੋਕ ਜਿਹੜੇ ਸੀ, ਪਹਿਲਾਂ ਇੰਨਾ ਬਾਹਰ ਨਹੀਂ ਆਉਂਦੇ ਸੀ, ਜਿਹੜੇ ਪਿੱਛੋਂ ਇੱਕਦਮ ਹੀ ਆ ਕੇ ਬਾਹਰ ਆ ਗਏ।
ਹਾਂਜੀ, ਹਾਂਜੀ।
ਵੀ ਇਹਦਾ ਕੀ ਕਾਰਨ ਹੈ ਵੀ ਪਹਿਲਾਂ ਡਰਦੇ ਸੀ ਉਹ ਤੋਂ, ਰਾਜੇ ਤੋਂ ਡਰਦੇ ਸੀ ਵੀ ਉਹ ਦਬਕੇ ਮਾਰਦਾ ਸੀ? ਇਹ ਤਾਂ ਅਸੀਂ ਵੀ ਸੁਣਿਆ ਵੀ ਪਿੰਡਾਂ ਦੇ ਵਿੱਚ ਵੀ ਜਾਂਦੇ ਸੀ ਉਹ ਵੀ ਰਾਜਾ ਇੱਥੇ ਦਬਕੇ ਮਾਰਦਾ ਸਾਨੂੰ ਆ ਕੇ, ਤੇ ਅਸੀਂ ਇਸ ਕਰਕੇ ਵੀ ਕਿਸੇ ਨਾਲ ਬਹੁਤਾ ਮੈਂਡੇਟ ਨਹੀਂ ਕਿਸੇ ਨੂੰ ਦਿੰਦੇ। ਤੁਸੀਂ ਕਿਵੇਂ ਸਮਝਦੇ ਹੋ?
ਨਹੀਂ ਜੀ, ਕੋਈ ਸਾਡਾ ਮੱਲਣ ਪਿੰਡ ਆ ਜੀ, ਕੋਈ ਐਵੇਂ ਝੂਠੀ ਕਿਸੇ ਤੇ ਦੂਸ਼ਣਬਾਜ਼ੀ ਲਾਉਣੀ ਗਲਤ ਹੁੰਦੀ ਹੈ ਜੀ। ਕੋਈ ਦਬਕੇ ਵਾਲਾ ਸਾਡੇ ਮੱਲਣ ਪਿੰਡ ਦਾ ਕੋਈ ਕਿਸੇ ਤੇ ਕੋਈ ਦਬਕਾ ਨਹੀਂ ਮਾਰਿਆ ਜੀ। ਉਹੀ ਬਸ ਲੋਕਾਂ ਦਾ ਜਿਹੜਾ ਪਿੱਛੋਂ ਆ ਕੇ ਇਕੱਠ ਹੋਇਆ ਜੀ, ਲੋਕਾਂ ਦੇ ਬਸ ਦਿਲ 'ਚ ਹੀ ਜਿਵੇਂ ਢਿੱਲੋਂ ਸਾਹਿਬ ਵਸ ਗਏ ਜੀ, ਬਸ ਵੀ ਮਨ 'ਚ ਇਹ ਗੱਲ ਹੋ ਗਈ ਵੀ ਢਿੱਲੋਂ ਸਾਹਿਬ ਨੂੰ ਜਿਤਾਉਣਾ ਜੀ।
ਹਮਦਰਦੀ ਨੇ ਪੈ ਗਈ ਵੋਟ, ਹਮਦਰਦੀ ਨੇ।
ਅਕਾਲੀ ਦਲ ਦਾ ਨਾਲ ਲੜਨਾ, ਉਸ ਦਾ ਫਾਇਦਾ ਡਿੰਪੀ ਢਿੱਲੋਂ ਨੂੰ ਹੋਇਆ ਜੀ।
ਹਾਂਜੀ, ਹਾਂਜੀ। ਬਿਲਕੁਲ ਜੀ। ਮੈਂ ਤੁਹਾਨੂੰ ਦੱਸਦਾ ਜੀ, ਆਹ ਸਾਡੇ ਸਰਪੰਚ ਸਾਹਿਬ ਆ ਜੀ, ਪਿੰਡ ਮੱਲਣ ਤੋਂ ਸਰਦਾਰ ਗੁਰਪਿਆਰ ਸਿੰਘ ਮੱਲਣ, ਉਹਨਾਂ ਦੇ ਬੇਟੇ ਆ ਜੀ।
ਠੀਕ ਹੈ ਜੀ।
ਅਕਾਲੀ ਦਲ ਦਾ ਨਾਮਵਰ ਚਿਹਰਾ ਜੀ।
ਅੱਛਾ ਜੀ।
ਜਿਹੜੀ ਅਕਾਲੀ ਦਲ ਦੀ ਵੋਟ ਆ, ਜਿਹੜੀ ਇੱਕ ਇੱਕ ਵੋਟ ਆ ਜੀ, ਉਹ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਹੱਕ 'ਚ ਭੁਗਤੀ ਹੈ ਜੀ। ਉਹਦਾ ਵੀ ਕਾਰਨ ਇਹ ਆ ਜੀ, ਜਦੋਂ ਢਿੱਲੋਂ ਸਾਹਿਬ ਅਕਾਲੀ ਦਲ ਛੱਡ ਕੇ ਇੱਧਰ ਆਏ ਆ ਜੀ, ਅਕਾਲੀ ਦਲ ਦੇ 14-15 ਸਾਲ, 12-13 ਸਾਲ ਹਲਕਾ ਇੰਚਾਰਜ ਰਹੇ ਆ ਜੀ। ਅਕਾਲੀ ਦਲ ਦੇ ਇੱਕ ਇੱਕ ਬੰਦੇ ਨਾਲ ਇਹਨਾਂ ਦੀ ਅਟੈਚਮੈਂਟ ਸੀ ਜੀ। ਜਦੋਂ ਅਕਾਲੀ ਦਲ ਨੇ ਇਲੈਕਸ਼ਨ ਨਹੀਂ ਲੜਿਆ ਜੀ, ਉਹ ਆਟੋਮੈਟਿਕ ਹੀ ਫਿਰ ਜਿਹੜਾ ਅਕਾਲੀ ਦਲ ਦਾ ਜਿਹੜਾ ਵੋਟ ਬੈਂਕ ਸੀ, ਉਹਦਾ ਝੁਕਾਅ ਢਿੱਲੋਂ ਸਾਹਿਬ ਨਾਲ ਸੀ ਜੀ। ਇਹਨਾਂ ਦਾ ਕੰਟੈਕਟ ਸੀ ਜੀ ਇੱਕ ਇੱਕ ਨੰਬਰ ਨਾਲ, ਇੱਕ ਇੱਕ ਬੰਦੇ ਨਾਲ ਜੀ, ਇੱਕ ਇੱਕ ਫੋਨ ਨੰਬਰ ਤੇ ਇਹਨਾਂ ਨੇ ਕਾਲ ਸੀਗੀ, ਕਾਲ ਕਰਦੇ ਰਹੇ। ਜਦੋਂ ਅਕਾਲੀ ਦਲ ਨਹੀਂ ਲੜਿਆ ਜੀ, ਢਿੱਲੋਂ ਸਾਹਿਬ ਨੇ ਘਰ ਘਰ ਪਹੁੰਚ ਕੀਤੀ ਹੈ ਜੀ। ਇਹੀ ਘਰ ਘਰ ਜਾ ਕੇ ਆਖਿਆ ਜੀ, ਆਹ ਸਰਪੰਚ ਸਾਹਿਬ ਨੂੰ ਆਖਿਆ ਜੀ ਵੀ ਤੁਸੀਂ ਸਾਡੇ ਹੁਣ ਛੋਟੇ ਭਰਾ, ਹੁਣ ਜਿਹੜਾ ਅਕਾਲੀ ਦਲ ਨਹੀਂ ਲੜਦਾ ਤਾਂ ਹੱਕ ਸਾਡਾ ਬਣਦਾ ਜੀ ਤੁਹਾਡੇ ਘਰ ਤੇ। ਉਹਦੇ ਕਰਕੇ ਸਾਰੀ ਵੋਟ।
12 ਸਾਲ ਦਾ ਜਿਹੜਾ ਬਨਵਾਸ ਸੀਗਾ, ਪਿਛਲੀ ਵਾਰ ਦੋ ਤਿੰਨ ਟਰਮ ਹਾਰੇ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਐਤਕੀਂ ਕਿੰਨਾ ਕੁ ਤੁਹਾਨੂੰ ਖੁਸ਼ੀ ਮਹਿਸੂਸ ਹੋਈ ਹੈ ਜਦੋਂ ਜਿੱਤੀ?
ਬਹੁਤ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ।
ਇੰਨੇ ਪਟਾਕੇ ਹੀ ਦੀਵਾਲੀ ਤੇ ਨਹੀਂ ਚੱਲੇ ਜਿੰਨੇ
ਜਿੰਨੇ ਐਤਕੀਂ ਚਲਾਏ।
ਹਾਂਜੀ, ਹਾਂਜੀ।
ਵੀ ਅਕਾਲੀ ਦਲ ਨਾਲ ਵੀ ਕੋਈ ਸੁਖਬੀਰ ਨਾਲ ਜਾਂ ਅਕਾਲੀ ਦਲ ਦੇ ਕੋਈ ਨੁਮਾਇੰਦਿਆਂ ਨਾਲ ਗੱਲਬਾਤ ਹੋਈ, ਕੋਈ ਗੰਢ ਤੁੱਪ ਹੋਈ ਸੀ ਵੀ ਜਿਹਦੇ ਨਾਲ ਵੀ ਉਹਨਾਂ ਨੇ ਕਿਹਾ ਹੋਵੇ ਵੀ ਤੁਸੀਂ ਇਹਨੂੰ ਪਾ ਦਿਓ ਵੋਟ?
ਨਹੀਂ ਜੀ, ਮੈਂ ਤੁਹਾਨੂੰ ਦੱਸਦਾ ਜੀ, ਜਦੋਂ ਅਕਾਲੀ ਦਲ ਦਾ ਬਾਈਕਾਟ ਹੋਇਆ ਨਾ ਜੀ, ਆਹ ਸਰਪੰਚ ਸਾਹਿਬ ਦੇ ਫਾਦਰ ਸਾਹਿਬ ਨੇ ਸੁਖਬੀਰ ਜੀ ਨਾਲ ਗੱਲ ਕਰੀ ਸੀ।
ਲੱਗਦਾ ਤੇ
ਉਹਨਾਂ ਨੇ ਇਹੀ ਆਖਿਆ ਸੀ ਵੀ ਅਕਾਲੀ ਦਲ ਦੇ ਬਾਈਕਾਟ ਦਾ ਮਤਲਬ ਆ ਬਾਈਕਾਟ।
ਇਹ ਵੀ ਅਕਾਲੀ ਦਲ ਦਾ ਕੋਈ ਫੈਸਲਾ ਨਹੀਂ ਵੀ ਤੁਸੀਂ ਮਨਪ੍ਰੀਤ ਜੀ ਨੂੰ ਵੋਟ ਪਾਉਣੀ ਹੈ, ਤੁਸੀਂ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਪਾਉਣੀ ਹੈ। ਉਹਨਾਂ ਦਾ ਮਤਲਬ ਆ ਵੀ ਉਹ ਕਹਿੰਦੇ ਵੀ ਆਪਣਾ ਮਤਲਬ ਆ ਬਾਈਕਾਟ। ਜਿਹੜਾ ਤੁਹਾਨੂੰ ਕੈਂਡੀਡੇਟ ਚੰਗਾ ਲੱਗਦਾ, ਜਿਹੜਾ ਉਮੀਦਵਾਰ ਚੰਗਾ ਲੱਗਦਾ, ਜਿਹੜਾ ਤੁਹਾਡੇ ਨਾਲ ਵਿਚਰਦਾ, ਤੁਸੀਂ ਉਹਨੂੰ ਵੋਟ ਪਾ ਦਿਓ ਜੀ। ਸੋ ਸਾਰੇ ਸਾਡੇ ਮੱਲਣ ਨਗਰ ਨੇ ਸਾਰੇ ਇਹੀ ਫੈਸਲਾ ਲਿਆ ਵੀ ਢਿੱਲੋਂ ਸਾਹਿਬ ਨਾਲ ਆਪਾਂ ਵਰਤਦੇ ਆਉਂਦੇ ਆ ਜੀ, ਇਹਨਾਂ ਨੂੰ ਹੀ ਵੋਟ ਪਾਵਾਂਗੇ।
ਮੁੱਢ ਕਦੀਮ ਤੋਂ ਇਹ ਬਾਦਲ ਵਾਲਿਆਂ ਦਾ ਗੜ੍ਹ ਸੀ।
ਹਾਂਜੀ ਹਾਂਜੀ।
ਪਹਿਲਾਂ ਬਾਦਲ ਸਾਹਿਬ ਇਲੈਕਸ਼ਨ ਲੜਦੇ ਰਹੇ, ਮੁੜ ਕੇ ਮਨਪ੍ਰੀਤ ਇਲੈਕਸ਼ਨ ਉਧਰੋਂ ਲੜਦਾ ਰਿਹਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਇਹ ਜਿਹੜਾ ਗੜ੍ਹ ਤੋੜ ਕੇ ਤੇ ਰਾਜਾ ਵੜਿੰਗ ਨੇ ਆਪਦੇ ਹੱਕ 'ਚ ਕਰ ਲਿਆ।
ਹਾਂਜੀ ਹਾਂਜੀ।
ਵੀ ਉਹ ਤਿੰਨ ਵਾਰੀ ਇੱਥੋਂ ਜਿੱਤ ਗਿਆ।
ਹਾਂਜੀ।
ਵੀ ਜਿਹੜਾ ਐਤਕੀ ਗੜ੍ਹ ਤੋੜਿਆ ਹੈ, ਵੀ ਇਸੇ ਤਰ੍ਹਾਂ ਹੀ ਬਰਕਰਾਰ ਰਹੂਗਾ ਕਿ ਇਹ ਤੁਹਾਨੂੰ ਲੱਗਦਾ ਵੀ 27 ਦੇ ਵਿੱਚ ਫੇਰ ਇੱਧਰ ਉੱਧਰ ਵੀ ਹੋ?
ਇਹ ਆਏ ਆ ਜੀ, ਲੋਕ ਕੰਮਾਂ ਧੰਦਾ ਨਾਲ ਬੱਝੇ ਆ ਜੀ। ਢਿੱਲੋਂ ਸਾਹਿਬ ਲੱਗਦਾ ਜੀ ਇਹ ਪੁਰਾਣੇ ਹੰਢੇ ਵਰਤੇ ਪੁਰਾਣੇ ਸਿਆਸਤਦਾਨ ਆ ਜੀ, ਲੋਕਾਂ ਦੇ ਕੰਮ ਕਰਨਗੇ ਜੀ। 2.5 ਸਾਲ ਸਰਕਾਰ ਆ ਜੀ, ਲੋਕਾਂ ਦੇ ਕੰਮ ਕਰਨਗੇ, ਲੋਕ ਜੁੜੇ ਰਹਿਣਗੇ ਜੀ ਨਾਲ।
ਕੰਮ ਲੋਕਾਂ ਦੇ ਬਹੁਤ ਹੈ, ਪਿੰਡਾਂ ਦੇ ਬੜੇ ਮੁੱਦੇ ਆ, ਸ਼ਹਿਰਾਂ ਦੇ ਬੜੇ, ਪਾਣੀ ਦਾ ਮੁੱਦਾ, ਸੀਵਰੇਜ ਦਾ ਮੁੱਦਾ, ਬੜੇ ਮੁੱਦੇ ਆ ਪਿੰਡਾਂ ਦੇ ਵਿੱਚ ਵੀ ਤੇ ਸ਼ਹਿਰਾਂ ਦੇ ਵਿੱਚ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਵੀ 2.5 ਸਾਲਾਂ ਦਾ ਸਮਾਂ ਬੜਾ ਥੋੜਾ ਹੈ।
ਹਾਂਜੀ।
ਤੇ ਇੰਨੀ ਛੇਤੀ ਇਹ ਕਾਮਯਾਬ ਹੋ ਜਾਣਗੇ?
ਜੇ ਕਰਨਾ ਤਾਂ ਜੀ ਮਨ ਹੋਵੇ ਕਰਨ ਦਾ, ਉਹ ਤਾਂ ਇੱਕ ਮਹੀਨੇ 'ਚ ਵੀ ਹੋ ਜਾਂਦਾ ਜੀ, ਜੇ ਮਨ ਸਾਫ਼ ਹੋਵੇ ਕੰਮ ਕਰਨ ਦਾ ਜੀ।
ਕੰਮ ਕੋਈ ਵਾਲੀ ਵੱਡੀ ਗੱਲ ਨਹੀਂ ਤੇ ਬੰਦਾ ਕਰਨਾ ਚਾਹੀਦਾ ਹੈ ਕੰਮ।
ਤੇ ਜਿਹੜੀ ਇੱਕ ਦੂਜੇ ਜੀ ਕਾਂਗਰਸੀ ਭਰਾ ਇਹ ਆਰੋਪ ਲਾਉਂਦੇ ਆ ਜੀ ਵੀ ਜਿਹੜੇ ਢਿੱਲੋਂ ਸਾਹਿਬ ਜਿੱਤੇ ਆ, ਉਹ ਅਕਾਲੀ ਦਲ ਦੀ ਵੋਟ ਕਰਕੇ ਜਿੱਤੇ ਆ ਜੀ। ਜੇ ਆਪਾਂ ਪਿਛਲਾ ਇਤਿਹਾਸ ਵੇਖੀਏ, 2012 ਚ ਰਾਜਾ ਵੜਿੰਗ ਜੀ ਜਦੋਂ ਜਿੱਤੇ ਆ ਜੀ, ਉਦੋਂ ਵੀ ਅਕਾਲੀ ਦਲ ਤੇ ਪੀਪੀ 'ਚ ਵੋਟ ਵੰਡੀ ਗਈ ਸੀ ਜੀ। ਜੇ ਸੰਤ ਬਰਾੜ ਤੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਦੀ ਵੋਟ ਮਿਲਾਉਂਦੇ ਆ ਤਾਂ ਉਦੋਂ ਉਹਨਾਂ ਦੀ ਦੋਵਾਂ ਦੀ ਵੋਟ 64-65 ਹਜ਼ਾਰ ਬਣਦੀ ਸੀ ਤੇ ਰਾਜਾ ਵੜਿੰਗ ਜੀ ਨੂੰ ਉਦੋਂ 54-55 ਹਜ਼ਾਰ ਪਈ ਸੀ। 10,000 ਦਾ ਮਾਰਜਨ ਤਾਂ ਉਦੋਂ ਵੀ ਸੀਗਾ ਜੀ। ਇਹ ਜਿਹੜੀ ਐਵੇਂ ਦੂਸ਼ਣਬਾਜ਼ੀ ਹੁੰਦੀ ਹੈ, ਚਲੋ ਲੋਕਾਂ ਨੇ ਵੋਟਾਂ ਪਾਤੀਆਂ, ਜਿਹਦੀ ਜਿੱਤ ਆ ਉਹਦੀ ਜਿੱਤ ਹੀ ਹੈ ਜੀ।
ਓਕੇ, ਠੀਕ।